ਤਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹਰ ਇੱਕ ਇਨਸਾਨ ਨੇ ਆਪਣਾ ਬਣਦਾ ਯੋਗਦਾਨ ਪਾਇਆ। ਬਹੁਤ ਸਾਰੇ ਸੱਜਣ ਅਜਿਹੇ ਨੇ ਜਿਨ੍ਹਾਂ ਨੇ ਲੋੜ ਤੋਂ ਵੱਧ, ਜਿੰਨੇ ਜੋਗੇ ਉਹ ਹੈਗੇ ਸੀ ਉਸ ਤੋਂ ਵੀ ਵੱਧ ਜਿਹੜਾ ਦਿੱਤਾ, ਕਿਉਂਕਿ ਪਰਮਾਤਮਾ ਦੀ ਬਹੁਤ ਵੱਡੀ ਬਖਸ਼ਿਸ਼ ਹੈ ਪੰਜਾਬੀਆਂ ਦੇ ਉੱਪਰ। ਹਰ ਇੱਕ Punjabi ਨੂੰ ਇਕੱਠੇ ਹੋਣ ਦਾ ਜਿਹੜਾ ਬਲ ਉਹ ਪਰਮਾਤਮਾ ਸੱਚੇ ਪਿਤਾ ਪਰਮੇਸ਼ਵਰ ਨੇ ਬਖਸ਼ਿਆ ਹੋਇਆ, ਤਾਂ ਇਹ ਲੋੜ ਪੈਣ 'ਤੇ ਇਕੱਠੇ ਹੋ ਵੀ ਜਾਂਦੇ ਨੇ। ਬਹੁਤ ਸਾਰੇ ਕਲਾਕਾਰਾਂ ਨੇ ਬਹੁਤ ਵੱਡੇ ਵੱਡੇ ਜਿਹੜੇ ਹੈ ਦਾਨ ਹੈ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਕੀਤੇ ਨੇ। ਤਾਂ ਉੱਥੇ ਹੀ Punjabi ਗਾਇਕ ਤੇ ਅਦਾਕਾਰਾ ਨਿਮਰਤ ਕੌਰ ਖਹਿਰਾ ਦੇ ਵੱਲੋਂ ਵੀ ਇਹ ਜਿਹੜੀਆਂ ਮੱਛਰ ਨੂੰ ਭਜਾਉਣ ਵਾਲੀਆਂ ਵੱਡੀਆਂ ਮਸ਼ੀਨਾਂ ਦਾਨ ਕੀਤੀਆਂ ਨੇ। ਦੇਖ ਸਕਦੇ ਹੋ ਤੁਸੀਂ, ਨਿਮਰਤ ਫਾਊਂਡੇਸ਼ਨ ਦੇ ਵੱਲੋਂ ਇਹ ਜਿਹੜੀਆਂ ਮਸ਼ੀਨਾਂ ਨੇ ਇਹ ਦਾਨ ਕੀਤੀਆਂ ਗਈਆਂ ਨੇ। ਬਹੁਤ ਵੱਡੇ ਪ੍ਰੋਜੈਕਟਰ ਨੇ, ਹਾਲਾਂਕਿ ਇਹਨਾਂ ਦੀ ਜ਼ਰੂਰਤ ਬਹੁਤ ਜ਼ਿਆਦਾ ਸੀ, ਇਹ ਜਿਹੜੀ ਹੈ ਉਹ ਹੁਣ ਜਿਹੜੀ Nimrat Khaira ਭੈਣ ਨੇ ਪੂਰੀ ਕਰ ਦਿੱਤੀ ਹੈ। ਸੋ ਅਸੀਂ Nimrat Khaira ਦੇ ਲਈ ਵੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਇਹਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਤਾਂ ਦੇਖ ਸਕਦੇ ਹੋ ਤੁਸੀਂ, ਵੱਡੇ ਪ੍ਰੋਜੈਕਟਰ ਹੈ ਜਿਹੜੇ ਦਾਨ ਕੀਤੇ ਨੇ।